ਅੱਖਾਂ ਮੀਟ ਪਹਿਲਾਂ, ਅੱਖਾਂ ਮੀਟ।
ਇਹ ਕੀ ਆ?
ਖੋਲ ਕੇ ਕੀ ਹੋਊਗਾ ਵਿੱਚ, ਦੱਸ ਭਲਾ। ਹੈਂ? ਖੋਲ ਹਾਂ, ਪਾੜੀ ਕਿਉਂ ਜਾਂਦੀ ਆ? ਲੈ, ਆਖੀ ਦਾ ਨਾ ਵਧੀਆ ਵਾ, ਤੂੰ ਤੇ ਮੇਰੀ ਬੇਇੱਜ਼ਤੀ ਲਵਾ ਦਿੱਤੀ ਆ ਸਾਰੇ ਬੰਦੇ। ਮਹਿੰਦੀ ਦਾ ਸ਼ੌਂਕ ਆ ਤੇ ਆਪਾਂ ਪਤਾ ਗੋਹਾ ਮਹਿੰਦੀ ਵਰਗੇ ਹੁੰਦਾ, ਉਹਦਾ ਵੀ ਰੰਗ ਚੜ੍ਹ ਹੀ ਜਾਂਦਾ ਗੋਹੇ ਦਾ। ਜਦੋਂ ਬੰਦੇ ਛੜਾਈ ਦੇ ਆ ਉਹਨਾਂ ਤੋਂ, ਹੀਰ ਗੁੱਜਰਾਂ ਤੋਂ, ਤੇ ਉਹ ਬੰਦਿਆਂ ਦੇ ਕਿੰਨਾ ਹੱਥਾਂ ਤੇ ਰੰਗ ਚੜ੍ਹਿਆ ਹੁੰਦਾ, ਨਾਲੇ ਪੱਕਾ ਪ੍ਰੋਫੈਸ਼ਨਲ ਰੰਗ ਹੁੰਦਾ ਉਹ। ਤੇ ਫਿਰ ਕੀ, ਉਹ ਗੋਹਾ ਮਾੜਾ ਹੁੰਦਾ? ਦੇਸੀ ਨਾਲੇ ਪੁੱਤ, ਨਾਲੇ ਸਮੈਲ ਗੱਡੀ 'ਚ। ਤੇਰੇ ਲਈ ਤੇ ਮੰਮਾ ਲਈ ਤੇ ਬੱਬੇ ਲਈ ਇੱਕ ਸਰ।
ਤੇਰੇ ਅੱਗੇ ਮਿਲ ਗਿਆ ਉਹਦੇ ਬਰਥਡੇ ਤੇ।
ਤੇ ਬਰਥਡੇ ਕੀ ਮਤਲਬ ਕਿ ਤੂੰ ਉਹਨੂੰ ਨਹੀਂ ਦੇਣਾ ਕੁਝ ਵੀ?
ਉਹਦੀ ਚੀਜ਼ਾਂ ਨੂੰ ਹੱਥ ਨਹੀਂ ਲਾਉਣ ਦਿੰਦੀ। ਨਹੀਂ, ਮੈਂ ਆਪਦੇ
ਕਿਉਂ? ਤੇਰੀ ਨਿੱਕੀ ਭੈਣ ਆ।
ਤੇ ਉਹਨੇ ਮੈਨੂੰ ਆਪਦੇ ਬਰਥਡੇ ਤੇ ਲਾਉਣ ਦਿੱਤਾ।
ਤੇ ਜੇ ਬਰਥਡੇ ਇਹ ਫਿਰ ਜਿੱਦ ਵਾ ਤੇਰੀ?
ਯੈਸ।
ਤੇ ਉਹ ਜੇ ਉਹਨੂੰ ਚੀਜ਼ ਦਿੱਤੀ ਤੇ ਫਿਰ ਮੈਨੂੰ ਦਿੱਤੀ ਤੇ ਉਹਨੂੰ ਚੀਜ਼ ਦੇਣੀ। ਇਹ ਤਾਂ ਸਰੀਕੇ ਹੁੰਦੇ, ਜਿੱਦਾਂ ਨਹੀਂ ਹੁੰਦੀਆਂ।
ਜਿੱਦਾਂ।
ਹੈਂ?
ਜਿੱਦਾਂ।
ਜਿੱਦਾਂ ਵਾ? ਚੱਲ ਆ, ਤੈਨੂੰ ਸਰਪ੍ਰਾਈਜ਼ ਦੇਵਾਂ ਅੱਜ ਗੱਗੇ ਲਈ, ਪੱਬੇ ਨੂੰ ਅੱਜ ਆਪਾਂ ਸਰਪ੍ਰਾਈਜ਼ ਦੇਣ ਲੱਗੇ ਆਂ। ਮੈਂ ਆਪਣੀ ਵੀਡੀਓ ਨਹੀਂ ਬਣਾਉਣੀ, ਮੈਂ ਕੱਪੜੇ ਨਹੀਂ ਪਾਏ ਪ੍ਰੋਪਰ। ਠੀਕ ਹੈ ਜੀ। ਕਿੱਥੇ ਸਰਪ੍ਰਾਈਜ਼? ਉਹ ਪਰਲੀ ਬਾਰੀ ਖੋਲ, ਪਰਲੀ ਬਾਰੀ, ਪਰਲੀ ਬਾਰੀ। ਇੱਧਰ ਦੀ, ਇੱਧਰ ਦੀ ਆ, ਇੱਧਰ ਦੀ ਆ, ਇੱਧਰ ਦੀ ਆ। ਹਾਂ, ਬਾਰੀ ਬੰਦ ਕਰ ਦੇ, ਆਹ ਬਾਰੀ ਬੰਦ ਕਰ ਦੇ ਗੱਡੀ ਦੀ। ਹਾਂ, ਪੱਬੇ ਲਈ ਸਰਪ੍ਰਾਈਜ਼ ਲਿਆਂਦਾ ਵਾ। ਠੀਕ ਹੈ ਜੀ। ਅੱਖਾਂ ਮੀਟੋ, ਅੱਖਾਂ ਮੀਟੋ, ਅੱਖਾਂ ਮੀਟੋ। ਸਰਪ੍ਰਾਈਜ਼। ਅੱਖਾਂ ਮੀਟੋ।
ਦਿਖਾ।
ਅੱਖਾਂ ਮੀਟ, ਅੱਖਾਂ ਮੀਟ ਪਹਿਲਾਂ, ਅੱਖਾਂ ਮੀਟ।
ਇਹ ਕੀ ਆ?
ਖੋਲ ਕੇ ਵੇਖ ਕੀ ਆ। ਵਾਟ ਕੀ ਸਰਪ੍ਰਾਈਜ਼ ਆ, ਖੋਲ ਕੇ ਵੇਖ ਸਕਦੇ ਜੇ ਤੁਸੀਂ। ਐਕਸਾਈਟਡ ਆ? ਕੀ ਹੋਊਗਾ ਵਿੱਚ, ਦੱਸ ਭਲਾ। ਹੈਂ? ਖੋਲ ਹਾਂ, ਪਾੜੀ ਕਿਉਂ ਜਾਂਦੀ ਆ?
ਚੂੜੀਆਂ ਆ।
ਹਾਂ।
ਚੂੜੀਆਂ ਕਾਹਦੇ ਲਈ?
ਕਾਹਦੇ ਲਈ? ਸਾਉਣ ਦਾ ਮਹੀਨਾ, ਮੈਂ ਆਪਣੇ ਬੱਚਿਆਂ ਲਈ ਮੈਂ ਕਿਹਾ ਚੂੜੀਆਂ ਲੈ ਆਉਂਦੇ ਆਪਾਂ। ਆਹੋ, ਇੱਧਰ ਵੇਖ।
ਅੰਮੀ।
ਮੰਮਾ ਨੂੰ ਪੁੱਛ ਕਾਹਦੇ ਲਈ ਆ। ਲੈ, ਫੋਨ ਆਉਣ ਲੱਗ ਪਿਆ ਕੋਈ।
ਪਾਪਾ, ਚੂੜੀਆਂ ਖਾਣ ਨੂੰ ਇੱਕ ਲੈ ਲਈ। ਤੇ ਖਾਣੀ ਨਹੀਂ ਹੈਗਾ।
ਮਾੜੀ। ਹੈਂ? ਇਹ ਹਰੀਕਿਆਂ ਤੋਂ। ਇਹ ਕੱਲ੍ਹ ਉੱਥੇ ਆ ਗਿਆ ਹਰੀਕੇ ਤੇ ਉਹ ਭੰਬੀਰੀਆਂ ਜਿਹੀਆਂ ਵਾਲੀਆਂ ਸੀ, ਚੂੜੀਆਂ ਲੈ ਲਓ, ਚੂੜੀਆਂ ਲੈ ਲਓ। ਤੇ ਮੈਂ ਚੱਲ ਚੂੜੀਆਂ ਦੇ ਦੇ।
ਚਲੋ, ਵਧੀਆ।
ਵਧੀਆ। ਕੌਣ ਵਧੀਆ? ਮੈਂ ਵਧੀਆ ਕਿ ਚੂੜੀਆਂ ਵਧੀਆ?
ਵਿੱਚ ਕਿੰਨੀਆਂ ਤਾਂ ਟੁੱਟੀਆਂ ਹੀ ਆ।
ਕੌਣ, ਮੈਂ ਵਧੀਆ ਕਿ ਚੂੜੀਆਂ ਵਧੀਆ? ਟੁੱਟ ਗਈਆਂ?
ਕਿੰਨੀਆਂ?
ਇਹ ਕਿੱਦਾਂ ਟੁੱਟ ਗਈਆਂ? ਕੋਈ ਬਹਿ ਬੂ ਗਿਆ ਹੋਣਾ ਉੱਤੇ ਮੈਨੂੰ ਲੱਗਦਾ ਇਹਨਾਂ ਦੇ।
ਭਾਰ ਬਹਿ ਗਿਆ ਹੋਣਾ।
ਹਾਂ।
ਕਿਹੜੀਆਂ ਸੋਹਣੀਆਂ ਪ੍ਰਭ।
ਹੈਂ?
ਆ ਜੇ ਟੁੱਟੀ ਵਿੱਚੋਂ ਕੱਢ ਲਿਓ ਨਾ।
ਆ ਫੋਨ ਫੜੀਂ ਨੀ, ਕਿਹਦਾ ਫੋਨ ਆਈ ਜਾਂਦਾ ਵਾਰ?
ਸੈੱਟ ਟੁੱਟਾ ਈ।
ਹੈਂ?
ਅੱਧਾ ਸੈੱਟ ਟੁੱਟਾ ਈ।
ਹਾਂ, ਟੁੱਟ ਗਿਆ ਇਹ ਨਾ ਵਿੱਚ। ਇਹ ਕਿੱਦਾਂ ਕੋਈ ਬਹਿ ਬੂ ਗਿਆ ਲੱਗਦਾ ਇੱਥੇ।
ਜੋ
ਬਸ ਆ ਠੀਕ ਆ ਰੁਕੀਆਂ।
ਹਾਂ ਜੋਤੀ।
ਤਾਂ ਕਿਵੇਂ?
ਮੈਂ ਘਰੇ ਆ।
ਪੀੜੀਆਂ।
ਮੈਂ ਆਪਣੇ ਤੇ ਤੋਂ, ਹਾਂ, ਕੀ ਉਹਦਾ ਨਾਮ ਆ, ਕਾਕੇ ਦੇ ਭਰਾ, ਕਾਕੇ ਦੇ ਨਹੀਂ ਹੈਗੇ ਉਹ ਹਰੀਕੇ ਵਾਲੇ? ਹਾਂ, ਉਹ ਇਲੈਕਟ੍ਰੀਸ਼ਨ ਵਾਲੇ, ਉਹਨਾਂ ਤੋਂ ਤੇ ਕਾਕੇ ਤੋਂ। ਆ ਜਿਹੜਾ ਮੇਨ ਜਿਹੜਾ ਇਲੈਕਟ੍ਰੀਸ਼ਨ ਦਾ ਉਹਨਾਂ ਕੀਤਾ ਵਾ, ਤੇ ਜਿਹੜਾ ਦੂਜੀ ਆਪਣੀ ਦੂਜੀ ਸਾਰੀ ਉਹ ਆਪਣੇ ਕਾਕੇ ਨੇ ਕੀਤਾ ਵਾ, ਕਾਕੇ ਦੇ ਭਰਾ ਨੇ, ਤਾਰ ਨੇ ਡਾਊਨ ਸੀਲਿੰਗ ਤੇ ਨਾਲ ਉਹ ਦੂਜੀ ਪੀਓਪੀ ਕੀ ਹੁੰਦੀ ਹੈ ਜਿਹੜੀ ਕੰਧਾਂ ਤੇ ਵੱਜਦੀ ਆ, PVC ਆ ਉਹ। ਹਾਂ, ਇਲੈਕਟ੍ਰੀਸ਼ਨ ਦਾ ਦੂਜੇ ਨੇ ਕਰਤਾ। ਹੈਂ? ਕੀ? ਕਾਹਦੀ? ਇਹ ਮੇਰੀ ਪਤਲੀ ਜਿਹੀ ਕੁੜੀ ਐ, ਇਹਨੂੰ ਭੁੱਖ ਭਾਖ ਬਹੁਤ ਘੱਟ ਲੱਗਦੀ ਆ। ਤੇ ਪ੍ਰਭ, ਕਿੱਦਾਂ ਦਾ ਲੱਗਿਆ ਤੈਨੂੰ ਲੈ ਕੇ ਚੂੜੀਆਂ ਵੇਖ ਕੇ? ਸਰਪ੍ਰਾਈਜ਼ ਵਧੀਆ ਲੱਗਾ? ਕਿ ਤੇਰੇ ਇਰਾਦੇ 'ਚ ਕੀ ਸੀ ਉਦਾਂ ਵੀ ਕੀ ਪਾਪਾ ਸਰਪ੍ਰਾਈਜ਼ ਦਊਗਾ?
ਮੈਨੂੰ ਕੀ ਪਤਾ।
ਹੈਂ? ਨਹੀਂ, ਉਦਾਂ ਸੋਚ ਹਾਂ ਭਲਾ, ਸੋਚ। ਅੱਜ ਇਹ ਸਕੂਲ ਨਹੀਂ ਗਈ ਕਿਉਂਕਿ ਇਹਦਾ ਸਰੀਰ ਨਹੀਂ ਠੀਕ, ਬੁਖਾਰ ਜਿਹਾ ਸਿਰ ਚੜ੍ਹਿਆ ਸੀਗਾ। ਤੇ ਅੱਜ ਪ੍ਰਭ ਜੋਤ ਆਪਣੀ ਸਕੂਲ ਨਹੀਂ ਗਈ ਤੇ ਹੁਣ ਅਸੀਂ ਡਾਕਟਰ ਕੋਲ ਇਹਨੂੰ ਲੈ ਕੇ ਜਾਵਾਂਗੇ, ਇਹਦਾ ਚੈੱਕਅਪ ਕਰਾਵਾਂਗੇ। ਤੇ ਅਰਦਾਸ ਕਰਿਓ ਕਿ ਸਾਰੇ ਬੰਨਿਓਂ ਗੁੜੀਆ ਆਪਣੀ ਸਹੀ ਹੋਵੇ, ਕੋਈ ਟਾਈਫਾਇਡ ਵਗੈਰਾ ਕੋਈ ਇਹੋ ਜਿਹਾ ਕੋਈ ਪ੍ਰੋਬਲਮ ਨਾ ਆਵੇ। ਤੇ ਬਾਕੀ ਪ੍ਰਭ, ਦੂਜਾ ਮੈਂ ਕੀ ਕਹਿਣ ਲੱਗਾ ਤੈਨੂੰ, ਤੇ ਵੈਸੇ ਤੈਨੂੰ ਚੂੜੀਆਂ ਦਾ ਹੈਗਾ ਸ਼ੌਂਕ? ਲੈ, ਆਖੀ ਦਾ ਨਾ ਵਧੀਆ ਵਾ, ਤੂੰ ਤੇ ਮੇਰੀ ਬੇਇੱਜ਼ਤੀ ਲਵਾ ਦਿੱਤੀ ਆ ਸਾਰੇ ਬੰਨੇ। ਮੈਂ ਨਹੀਂ ਗੱਲ ਗੁੱਲ ਕਰਨੀ ਤੇਰੇ ਨਾਲ। ਹਾਂ, ਮੈਂ ਨਹੀਂ ਤੇਰਾ ਪਾਪਾ। ਮਹਿੰਦੀ ਦਾ ਸ਼ੌਂਕ ਆ? ਤੇ ਆਪਾਂ ਪਤਾ ਗੋਹਾ ਮਹਿੰਦੀ ਵਰਗੇ ਹੁੰਦਾ, ਉਹਦਾ ਵੀ ਰੰਗ ਚੜ੍ਹ ਈ ਜਾਂਦਾ ਗੋਹੇ ਦਾ ਵੀ। ਉਹ ਵੇ, ਹੁਣ ਆਪਾਂ ਜਦੋਂ ਬੰਦੇ ਛੜਾਈ ਦੇ ਆ ਉਹਨਾਂ ਤੋਂ, ਹੀਰ ਗੁੱਜਰਾਂ ਤੋਂ, ਤੇ ਉਹ ਬੰਦਿਆਂ ਦੇ ਕਿੰਨਾ ਹੱਥਾਂ ਤੇ ਰੰਗ ਚੜ੍ਹਿਆ ਹੁੰਦਾ, ਨਾਲੇ ਪੱਕਾ ਪ੍ਰੋਫੈਸ਼ਨਲ ਰੰਗ ਹੁੰਦਾ ਉਹ। ਨਹੀਂ ਪੁੱਤ, ਉਹ ਰੰਗ ਵਧੀਆ ਹੁੰਦਾ ਨਾਲੇ। ਨਹੀਂ, ਗੋਹੇ ਵਾਲਾ ਰੰਗ ਮਾੜਾ ਥੋੜ੍ਹੀ ਹੁੰਦਾ ਵਾ। ਹਾਂ, ਕੀ ਚੱਕਰ ਆ?
ਅਸੀਂ ਗੋਹਾ ਲਾਉਂਦੇ।
ਤੇ ਫਿਰ ਕੀ, ਉਹ ਗੋਹਾ ਮਾੜਾ ਹੁੰਦਾ? ਦੇਸੀ ਨਾਲੇ ਪੁੱਤ, ਨਾਲੇ ਸਮੈਲ ਵੇਖ ਕਿੰਨੀ ਵਧੀਆ ਹੁੰਦੀ ਉਹਦੀ।
ਸੀ ਸੀ, ਸਾਰਾ ਤਾਂ ਕਿੰਨੀ ਗੰਦੀ ਹੁੰਦੀ ਹੈ।
ਕੀ ਹੁੰਦੀ ਆ?
ਗੰਦੀ ਹੁੰਦੀ।
ਗੰਦੀ ਹੁੰਦੀ ਆ। ਅੱਛਾ, ਚਲੋ ਠੀਕ ਆ, ਚੱਲ ਆ ਜਾ ਫਿਰ ਹੁਣ। ਕੀ? ਮੰਮਾ ਨੂੰ ਕੀ ਆਖਣਾ? ਹੈ, ਢਿੱਡਲ ਜਿਹੀ ਨਾ ਹੋਵੇ ਤਾਂ। ਮੋਟਿਆ ਜਿਹਾ, ਮੋਟਿਆ।
ਮੋਟੀ ਤਾਂ ਪਤਲੀ ਆ।
ਪਤਲੀ ਆ। ਇਹ ਕਹਿੰਦੀ ਮੈਂ ਰੋਟੀ ਘੱਟ ਖਾਇਆ ਕਰਨੀ ਹੁਣ। ਤਾਂ ਪਾ ਕੇ ਖਾ। ਪਾ। ਕਿਦਾਂ ਆ? ਤੂੰ ਤਾਂ ਕਹਿੰਦਾ ਮੈਨੂੰ ਭੀੜੀਆਂ ਵਾ, ਪਾ ਕੇ ਖਾਈਂ।
ਕੋ ਦੂਜਾ ਖੁੱਲ੍ਹਿਆ।
ਦੂਜਾ ਜੋੜਾ ਵੀ ਪਾ ਕੇ ਖਾ।
ਆਹ ਇਹ ਖੁੱਲੀ ਹੋਈ।
ਪਾ ਕੇ ਖਾ ਦੂਜਾ ਜੋੜਾ ਵੀ। ਹੈਂ? ਇੱਧਰ ਆ, ਇੱਧਰ ਆ, ਇੱਧਰ, ਇੱਧਰਲੇ ਬੰਨੇ ਆ। ਅੱਛਾ, ਹਾਂ, ਪਾ ਕੇ ਵਿਖਾ। ਇਹ ਖਿੱਚ ਕੇ ਪਾ, ਖਿੱਚ ਕੇ, ਖਿੱਚ ਕੇ। ਆ ਬੱਲੇ ਸ਼ੇਰਾ, ਆ ਗਏ ਮੇਰੀ ਧੀ ਦੇ ਚੂੜੀਆਂ। ਕੋਈ ਗੱਲ ਨਹੀਂ ਪੁੱਤ, ਖੁੱਲੀਆਂ ਕਦੋਂ ਆ? ਨਹੀਂ ਪੁੱਤ, ਤੂੰ ਧੱਕੇ ਨਾਲ ਤੇ ਪਾਈਆਂ ਵਾ ਖਿੱਚ ਕੇ। ਦੂਜਾ ਹੱਥ ਵਿਖਾ। ਸੋਹਣੇ ਲੱਗਦੇ ਤੈਨੂੰ ਚੂੜੀਆਂ ਚਾੜੀਆਂ ਦਾ ਉਹਦਾ ਸ਼ੌਂਕ ਨਹੀਂ ਹੈਗਾ ਇੰਨਾ ਨਾ? ਕਿ ਸ਼ੌਂਕ ਆ? ਤੂੰ ਦੱਸ, ਸੋਹਣੀਆਂ ਲੱਗੀਆਂ ਕਿ ਨਹੀਂ ਲੱਗੀਆਂ?
ਕਿੰਨੀਆਂ ਹੈ?
ਬੜੀਆਂ।
ਅੱਛਾ, ਕਿੰਨੀਆਂ ਕੁ ਬੜੀਆਂ? ਹੱਥ ਕਰਕੇ ਦੱਸ। ਇੰਨੀਆਂ ਬੜੀਆਂ? ਅੱਛਾ, ਮਾੜਾ ਹੱਸ ਕੇ ਭਾਈ ਹੁਣ। ਹੀ ਹੀ, ਦੰਦ ਕੱਢੀ।
ਨਹੀਂ।
ਬੁਰਸ਼ ਨਹੀਂ ਕੀਤਾ?
ਕੀਤਾ ਵਾ।
ਅੱਛਾ, ਸੌਂਹ ਖਾ।
ਕੀਤਾ।
ਇਹ ਆਪਣੀ ਗਗਨ ਪ੍ਰਭਜੋਤ ਕੌਰ ਆ, ਵੱਡੀ ਗੁੜੀਆ ਸੰਗਤ ਜੀ, ਤੇ ਅਰਦਾਸ ਕਰਿਓ ਕਿ ਰੱਬ ਇਹਨੂੰ ਚੜ੍ਹਦੀ ਕਲਾ ਵਾਲਾ ਜੀਵਨ ਦੇਵੇ, ਸੇਵਾ ਭਾਵਨਾ ਵਾਲਾ, ਨਿਤਨੇਮ ਵਾਲਾ, ਰੱਬੀ ਰੂਹ ਵਾਲਾ ਇਹਨੂੰ ਜੀਵਨ ਦੇਵੇ ਰੱਬ। ਸੋ ਮੇਰੀ ਧੀ ਦੀਆਂ ਅਰਦਾਸਾਂ ਜ਼ਰੂਰ ਕਰਿਓ ਜੀ। ਮੇਰੀ, ਹਾਂ, ਕੀ ਆ, ਕਿੱਧਰ? ਹਾਂ ਜੀ, thank you, ਧੰਨਵਾਦ ਜੀ ਤੁਹਾਡਾ ਅੱਜ ਦਾ ਵਲੌਗ ਵੇਖਣ ਲਈ। ਦੱਸਿਓ ਭਲਾ ਵੀ ਅੱਜ ਦਾ ਵਲੌਗ ਕਿੱਦਾਂ ਦਾ ਲੱਗਾ ਤੁਹਾਨੂੰ। ਬਾਕੀ ਇਸ ਪੇਜ ਨਾਲ ਜੁੜਿਓ। ਮੈਂ ਹਰ ਵੀਡੀਓ 'ਚ ਕਹਿੰਦਾ ਹੁੰਦਾ ਕਿ ਜੋ ਸਾਨੂੰ ਇੱਥੋਂ ਅਰਨਿੰਗ ਆਊਗੀ, ਉਹ ਅਸੀਂ ਸੇਵਾ ਦੇ ਵਿੱਚ ਲਾਉਣੀ ਆ। ਧੰਨਵਾਦ ਜੀ। ਕਿੱਦਾਂ ਦੀਆਂ ਲੱਗੀਆਂ ਚੂੜੀਆਂ? ਸੋਹਣੀਆਂ ਲੱਗੀਆਂ? Thank you ਪਾਪਾ। ਕੋਈ ਨਾ ਕੁਝ ਸਿੰਡਲ ਜੀ ਨਾ ਹੋਵੇ। ਤੂੰ ਖਾ ਮੇਰੀ ਵਾਈਫ ਦਾ ਹੱਥ। ਇਹ ਵੀ ਚੂੜੀਆਂ ਸਹੀ ਆ, ਹਨਾ? ਚਲੋ ਵਧੀਆ, ਸੋਹਣੀਆਂ ਲੱਗੀਆਂ। ਸਾਉਣ ਦੇ ਮਹੀਨਾ ਸਾਰੀਆਂ ਭੈਣਾਂ ਨੂੰ ਮੁਬਾਰਕ ਹੋਵੇ ਆ, ਕਿਉਂਕਿ ਸਾਉਣ ਦਾ ਮਹੀਨਾ ਚਾਅ ਹੁੰਦਾ ਹਰ ਇੱਕ ਭੈਣ ਨੂੰ ਕਿ ਮੈਂ ਆਪਣੇ ਪੇਕੇ ਘਰ ਜਾਵਾਂ, ਪੇਕੇ ਘਰ ਜਾ ਕੇ ਆਪਣੇ ਮਾਂ ਪਿਓ ਨਾਲ, ਭੈਣ ਭਰਾਵਾਂ ਨਾਲ ਦਿਨ ਬਤੀਤ ਕਰਾਂ। ਸੋ ਅੱਜ ਮੇਰੀ ਧੀ ਵਾਸਤੇ ਮੈਂ ਚੂੜੀਆਂ ਲੈ ਕੇ ਆਇਆ ਸੀਗਾ ਤੇ ਧੰਨਵਾਦ ਸਾਰੀ ਸੰਗਤ ਦਾ ਜੋ ਸਾਡੀਆਂ ਵੀਡੀਓ ਦੇਖਦੇ ਆ। ਓਕੇ, ਧੰਨਵਾਦ।